A I ਦੀ ਕੀ ਲੋੜ ਪੈ ਗਈ? ਮਤਲਬ ਟੈਕਨੋਲੋਜੀ ਇੰਨੀ ਵਧੀਆ ਹੈ, ਚੰਗੀ ਹੈ ਜਾਂ ਮਾੜੀ ਹੈ? ਇਹਦਾ ਜਨਮ ਕਿਉਂ ਮਤਲਬ ਹੋਣਾ ਪਿਆ? ਇਹਦੇ ਕੀ ਫਾਇਦੇ ਤੇ ਕੀ ਨੁਕਸਾਨ ਹੋਣਗੇ ਜੀ ਆਉਣ ਵਾਲੇ ਸਮੇਂ 'ਚ?
ਕਿ ਤੁਹਾਨੂੰ ਕੁਝ ਕਰਨ ਦੀ ਲੋੜ ਲੋੜ ਹੀ ਨਹੀਂ ਹੈ। ਇੱਕ ਪ੍ਰੌਂਪਟ ਲਿਖੋ, ਪ੍ਰੌਂਪਟ ਨੂੰ ਤੁਸੀਂ ਸਰਚ ਕਰੋ, ਸਰਚ ਕਰਕੇ ਉਸ ਦੇ ਵਿੱਚ ਇਨਵੈਸਟ ਮਤਲਬ ਇੰਸਟਾਲ ਕਰ ਦਿਓ, ਉਹ ਦੋ ਦਸ ਮਿੰਟ 'ਚ ਤੁਹਾਡੀ ਇੱਕ ਵੀਡੀਓ ਬਣ ਕੇ ਤਿਆਰ ਹੋ ਜਾਂਦੀ ਹੈ। ਕਰਦਾ ਮੈਂ ਖੁਦ ਇਸ ਦੇ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਬੜਾ ਮੱਥਾ ਪੇਚੀ ਕੀਤੀ, ਪਰ ਉਸ ਦੇ ਵਿੱਚ ਪੈਸੇ ਹੀ ਗਏ, ਬਣਿਆ ਕੁਝ ਨਹੀਂ। ਕਾਰਨ ਇਹ ਸੀਗਾ।
ਕੀ ਆਨ ਇਨਸਾਨ ਦੀ ਜਗ੍ਹਾ ਲੈ ਸਕਦੀ ਹੈ A I?
ਨਹੀਂ, ਇਨਸਾਨ ਦੀ ਜਗ੍ਹਾ ਕਦੇ ਨਹੀਂ ਲੈ ਸਕਦੀ, ਕਿਉਂਕਿ A I ਨੂੰ ਡਿਵੈਲਪ ਕਰਨ ਵਾਲਾ ਦਿਮਾਗ ਇਨਸਾਨ ਦਾ ਹੈ।
ਹੂੰ
ਸਾਰੀਆਂ ਲੜਕੀਆਂ ਇੱਕ ਆਪਣੀ ਫੋਟੋ ਪਾਉਂਦੀਆਂ ਨੇ, ਉਹ ਸਾੜੀ ਦੇ ਅਵਤਾਰ ਦੇ ਵਿੱਚ ਉਹਨਾਂ ਦੀ ਇੱਕ ਬਹੁਤ ਖੂਬਸੂਰਤ ਜਿਹੀ ਫੋਟੋ ਬਣ ਕੇ ਆ ਜਾਂਦੀ ਹੈ। ਕੋਈ ਸੱਠ ਦੇ ਦਸ਼ਕ ਚਲੀ ਜਾ ਰਹੀ ਹੈ, ਕੋਈ ਅੱਸੀ ਦੇ ਦਸ਼ਕ ਦੇ ਵਿੱਚ ਚਲੀ ਜਾ ਰਹੀ ਹੈ, ਪਰ ਉਹ ਇਸ ਗੱਲ ਤੋਂ ਅਣਜਾਣ ਹੈ ਕਿ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ A I ਕੋਲ ਚਲੀ ਗਈ।
ਹੂੰ
ਇੱਕ ਲੜਕੀ ਦੀ ਫੋਟੋ ਬੜਾ ਬਵਾਲ ਕਰ ਰਹੀ ਹੈ ਕਿ ਉਸ ਲੜਕੀ ਨੇ ਆਪਣੀ ਇੱਕ ਫੋਟੋ ਪਾਈ ਜਿਸ ਦੇ ਵਿੱਚ ਉਸਦੇ ਇੱਕ ਬਰਥ ਮਾਰਕ ਸੀ, ਤਿਲ ਸੀ, ਤੇ ਜਦੋਂ ਉਹਨਾਂ ਨੇ ਉਸ ਨੂੰ ਉਸ ਉਸ ਥਾਂ ਤੋਂ ਕੱਪੜੇ ਨੂੰ ਹਟਾਇਆ ਤੇ ਉਹ ਤਿਲ ਵੀ ਨਜ਼ਰ ਆ ਗਿਆ।
ਹੂੰ
ਮੈਂ ਅੱਜ ਇਸ ਵੀਡੀਓ ਤੋਂ ਬਾਅਦ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਕੋਈ ਵੀ ਐਪ ਡਾਊਨਲੋਡ ਕਰਦੇ ਹੋ, ਉੱਥੇ ਪੜ੍ਹੋ ਵੀ ਉਹ ਕੀ ਲਿਖ ਰਿਹਾ, ਡਿਸਕ੍ਰਿਪਸ਼ਨ ਕੀ ਨੇ ਉਹਦੀਆਂ, ਉਹ ਪੜ੍ਹ ਕੇ ਫਿਰ ਤੁਸੀਂ ਦੱਸੋ ਵੀ ਤੁਸੀਂ ਅਲਾਉ ਕਰਨਾ ਕਿ ਨਹੀਂ ਤੁਹਾਡੀ ਲੋਕੇਸ਼ਨ।
ਹੂੰ ਹੂੰ
ਤੁਸੀਂ ਦੇਖੋ ਚੈਟ ਜੀਪੀਟੀ ਆ ਗਿਆ ਇੱਕ, ਉਸ ਦੇ ਵਿੱਚ ਤੁਸੀਂ ਸਿਰਫ ਆਈਡੀਆ ਲਿਖੋ ਤੇ ਉਹ ਸਕ੍ਰਿਪਟ ਬਣ ਕੇ ਆ ਜਾਂਦੀ ਹੈ।
ਹੂੰ
ਬਹੁਤ ਸਾਰੇ ਲੋਕ ਉਹ ਸਕ੍ਰਿਪਟ ਨੂੰ ਇਸਤੇਮਾਲ ਕਰਨ ਲੱਗ ਗਏ।
ਹੂੰ
ਮੈਂ ਉਹਨਾਂ ਨੂੰ ਕਹਿੰਦਾ ਕਿ ਉਹ ਸਕ੍ਰਿਪਟ ਤੁਹਾਡੇ ਹਾਲ ਦੇ ਮੁਤਾਬਕ ਨਹੀਂ ਹੈ। ਇੱਕ ਨਵੀਂ ਆ ਗਈ, ਤੁਸੀਂ ਮੈਂ ਖੜ੍ਹਾ ਤੇ ਮੈਂ ਆਪਣੇ ਬਚਪਨ ਦੀ ਫੋਟੋ ਵੀ ਨਾਲ ਡਿਵੈਲਪ ਕਰ ਲੈਂਦਾ, ਉਹਦੇ ਕੋਲ ਕਿਵੇਂ ਆਈ?
ਹੂੰ
ਮੈਂ ਬੱਚਿਆਂ ਨੂੰ ਖਾਸ ਤੌਰ ਤੇ ਟੀਨੇਜਰਸ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਵੀ ਫੋਟੋ, ਜਿਹੜੀ ਵੀ ਵੀਡੀਓ, ਜਿਹੜੀ ਵੀ ਚੀਜ਼ ਤੁਹਾਡੇ ਮੋਬਾਈਲ ਦੇ ਵਿੱਚ ਆ ਗਈ, ਉਸ ਮੋਬਾਈਲ ਦੇ ਵਿੱਚ ਇੰਟਰਨੈਟ ਹੈ, ਤਾਂ ਉਹ ਤੁਹਾਡੀ ਨਹੀਂ ਰਹੀ।
ਹੂੰ ਹੂੰ
ਤੇਰਾਂ ਲੱਖ ਰੁਪਏ ਪਿਓ ਨੇ ਪਲਾਟ ਵੇਚ ਕੇ ਚੌਦਾਂ ਲੱਖ ਰੁਪਏ ਅਕਾਊਂਟ 'ਚ ਜਮ੍ਹਾਂ ਕਰਾਇਆ, ਤੇਰਾਂ ਲੱਖ ਰੁਪਏ ਬੱਚੇ ਨੇ ਉਡਾਤਾ।
ਅਰੇ ਜੀ ਜੀ ਹੂੰ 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 ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Arth TV Punjab, ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ।
ਹੁਣ ਬੱਚੇ ਨੂੰ ਕੀ ਕਹਿ ਲੂਗਾ?
ਅੱਜ ਗੱਲ ਕਰਾਂਗੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ, A I, ਜੋ ਕਿ ਅੱਜ ਕੱਲ੍ਹ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਬਹੁਤ ਸਾਰੀਆਂ ਕੰਪਨੀਆਂ, ਬਹੁਤ ਸਾਰੇ ਲੋਕ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜ਼ਰੀਏ ਬਹੁਤ ਜ਼ਿਆਦਾ ਕੰਮ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਜ਼ਿਆਦਾਤਰ ਵੀਡੀਓਜ਼ ਜਿਹੜੀ ਹੈਗੇ ਨੇ ਉਹ A I ਦੀ ਰਾਹੀਂ ਬਣਦੀ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਸ਼ਰਮਾ, ਗੱਲਬਾਤ ਕਰ ਲੈਂਦੇ ਹਾਂ। ਸ਼ਰਮਾ ਜੀ, ਸਭ ਤੋਂ ਪਹਿਲਾ ਸਵਾਲ ਹੈ, A I ਦੀ ਕੀ ਲੋੜ ਪੈ ਗਈ? ਮਤਲਬ ਟੈਕਨੋਲੋਜੀ ਇੰਨੀ ਵਧੀਆ ਹੈ, ਚੰਗੀ ਹੈ ਜਾਂ ਮਾੜੀ ਹੈ? ਇਹਦਾ ਜਨਮ ਕਿਉਂ ਮਤਲਬ ਹੋਣਾ ਪਿਆ? ਇਹਦੇ ਕੀ ਫਾਇਦੇ ਤੇ ਕੀ ਨੁਕਸਾਨ ਹੋਣਗੇ ਜੀ ਆਉਣ ਵਾਲੇ ਸਮੇਂ 'ਚ?
ਦੇਖੋ, ਤੁਹਾਡਾ ਸਵਾਲ ਬਹੁਤ ਵੱਡਾ, ਪਰ ਫਿਲਹਾਲ ਮੈਂ ਕਹਾਂ ਕਿ ਜਦੋਂ ਕੋਈ ਡਿਵੈਲਪਿੰਗ ਸਿਸਟਮ ਚੱਲ ਰਿਹਾ ਹੁੰਦਾ, ਅੱਜ ਦੇ ਲੋਕਾਂ ਦਾ ਦਿਮਾਗ ਜਿਹੜਾ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ, ਉੱਦਾਂ ਹੀ ਸਿਸਟਮ ਨਵੇਂ ਡਿਵੈਲਪ ਹੁੰਦੇ ਆ। A I ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਇਸ ਦੀ ਜ਼ਰੂਰਤ ਇਸ ਲਈ ਪੈ ਗਈ ਕਿਉਂਕਿ ਅੱਜ ਜਿਹੜੀਆਂ ਵੀ ਚੀਜ਼ਾਂ ਆ ਰਹੀਆਂ ਛੋਟੀਆਂ, ਪੇਜਰ ਤੋਂ ਮੋਬਾਈਲ ਆਇਆ, ਮੋਬਾਈਲ ਤੋਂ ਹੁਣ ਮਾਈਕਰੋ ਮੋਬਾਈਲ ਆ ਗਏ।
ਹੂੰ ਹੂੰ
ਜਿਵੇਂ ਕਿ ਕੋਈ ਟਾਈਮ ਸੀਗਾ ਇੱਕ ਜੀ ਬੀ ਡਾਟਾ ਜਾਂ ਦੋ ਜੀ ਬੀ ਡਾਟਾ ਪੂਰਾ ਮਹੀਨੇ ਦੇ ਵਿੱਚ ਯੂਜ਼ ਕਰਦੇ ਸੀ, ਅੱਜ ਅਨਲਿਮਟਿਡ ਫਾਈਵ ਜੀ ਡਾਟਾ ਲੋਕਾਂ ਕੋਲ, ਉਹ ਵੀ ਖਤਮ ਹੋ ਜਾਂਦਾ ਕਈ ਵਾਰ।
ਹੂੰ
ਸੋ ਇਹ ਤਰੱਕੀ ਹੈ, ਇੱਕ ਤਰ੍ਹਾਂ ਦੀ ਤਰੱਕੀ ਹੈ। ਹੁਣ ਤੁਸੀਂ ਕਿਹਾ ਵੀ ਇਹਦਾ ਨੁਕਸਾਨ ਕਿ ਫਾਇਦਾ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਉਸ ਤਰ੍ਹਾਂ ਇਹਨਾਂ ਚੀਜ਼ਾਂ ਦੇ ਵੀ ਦੋ ਪਹਿਲੂ ਨੇ।
ਹੂੰ
ਜਿਹੜੇ ਤਾਂ ਸਹੀ ਤਰੀਕੇ ਨਾਲ ਇਸਤੇਮਾਲ ਕਰ ਰਹੇ ਉਹਨਾਂ ਲਈ ਤਾਂ ਬਹੁਤ ਫਾਇਦਾ, ਜਿਹੜੇ ਥੋੜ੍ਹਾ ਜਿਹਾ ਟੇਢਾ ਹੁੰਦੇ ਆ ਉਹਨਾਂ ਲਈ ਬਹੁਤ ਘਾਤਕ ਸਾਬਤ ਹੁੰਦੀ ਹੈ।
ਹੂੰ ਹੂੰ
ਹੁਣ ਜੇਕਰ ਮੈਂ ਤਸਵੀਰਾਂ ਦੀ ਗੱਲ ਕਰਾਂ ਜਾਂ ਵੀਡੀਓਜ਼ ਦੀ ਗੱਲ ਕਰਾਂ, ਕਾਰਟੂਨ ਦੀ, ਐਨੀਮੇਸ਼ਨ ਦੀ, ਥ੍ਰੀ ਡੀ ਦੀ ਜੇਕਰ ਮੈਂ ਗੱਲ ਕਰ ਲਾਂ, ਜੇਕਰ ਮੈਂ ਦੋ ਹਜ਼ਾਰ ਅੱਠ ਨੌ ਦੀ ਗੱਲ ਕਰਾਂ, ਜਦੋਂ ਐਨੀਮੇਸ਼ਨ ਦਾ ਯੁੱਗ ਸੀ, ਥ੍ਰੀ ਡੀ ਦਾ ਯੁੱਗ ਆਇਆ ਸੀ, ਮਾਇਆ ਜਦੋਂ ਉਦੋਂ ਸਟਾਰਟ ਹੋਈ ਸੀਗੀ, ਮਾਇਆ ਮੈਕਸ ਇੱਕ ਸੌਫਟਵੇਅਰ ਸੀ, ਉਸ ਦੇ ਲਈ ਲੋਕ ਪਾਗਲ ਹੋ ਗਏ ਸੀਗੇ, ਉਹਨੂੰ ਸਿੱਖਦੇ ਸੀ, ਉਸ ਦੇ ਵਿੱਚ ਕੰਮ ਕਰ ਰਹੇ ਸੀ, ਜਿੰਨੀ ਨੰਬਰਿੰਗ ਸੀ, ਜਿੰਨੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਣਦੀਆਂ ਸੀ।
ਹੂੰ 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 ਹੂੰ
ਫਿਰ ਵਰਚੁਅਲ ਸੈਟਅਪ ਆ ਗਿਆ।
ਹੂੰ
ਵਰਚੁਅਲ ਸੈਟਅਪ ਦੇ ਵਿੱਚ ਕੀ ਸੀਗਾ ਕਿ ਤੁਸੀਂ ਇੱਕ ਕੈਮਰਾ ਲਗਾ ਕੇ ਨੌ ਫਰੇਮ ਲੈ ਸਕਦੇ ਸੀਗੇ, ਮਤਲਬ ਵਰਚੁਅਲ ਆ ਗਿਆ।
ਹੂੰ ਹੂੰ
ਉਸ ਤੋਂ ਬਾਅਦ ਗ੍ਰੀਨ ਪਰਦੇ ਤੇ ਪਹਿਲਾਂ ਕੰਮ ਹੁੰਦਾ ਸੀ ਇੱਕ ਵੱਖਰੇ ਅੰਦਾਜ਼ ਦੇ ਵਿੱਚ, ਹੁਣ ਜਿਹੜਾ ਗ੍ਰੀਨ ਪਰਦੇ ਦੀ ਵੀ ਜ਼ਰੂਰਤ ਖਤਮ ਕਰਤੀ।
ਹੂੰ
ਫਿਰ ਉਸ ਤੋਂ ਬਾਅਦ animation, animation two D, three D, Maya Max, ਇਹ ਕਰਨੀ ਇੰਨੀ ਕੁ ਮੁਸ਼ਕਲ ਸੀ ਵੀ ਇੱਕ ਦਸ ਸੈਕਿੰਡ ਵੀਹ ਸੈਕਿੰਡ ਦੇ ਪ੍ਰੋਜੈਕਟ ਨੂੰ ਰੈਂਡਰ ਕਰਨ ਲਈ ਘੰਟਾ ਘੰਟਾ ਲੱਗਦਾ ਸੀ।
ਹੂੰ
ਫਿਰ ਮਸ਼ੀਨਾਂ ਡਿਵੈਲਪ ਹੋਈਆਂ, ਉਹ ਸਮਾਂ ਘਟਦਾ ਗਿਆ, ਫਿਰ ਹੋਰ ਡਿਵੈਲਪਮੈਂਟ ਹੋਈ, ਫਿਰ ਹੋਰ ਸਮਾਂ ਘਟਦਾ ਗਿਆ। ਹੁਣ ਕੀ ਹੈ ਕਿ ਤੁਹਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਹੈ, ਇੱਕ ਪ੍ਰੋਮਪਟ ਲਿਖੋ, ਪ੍ਰੋਮਪਟ ਨੂੰ ਤੁਸੀਂ ਸਰਚ ਕਰੋ, ਸਰਚ ਕਰਕੇ ਉਸ ਦੇ ਵਿੱਚ ਇਨਵੈਸਟ ਮਤਲਬ ਇੰਸਟਾਲ ਕਰ ਦਿਓ, ਉਹ ਦੋ ਦਸ ਮਿੰਟ 'ਚ ਤੁਹਾਡੀ ਇੱਕ ਵੀਡੀਓ ਬਣ ਕੇ ਤਿਆਰ ਹੋ ਜਾਂਦੀ ਹੈ। ਪਰ ਇਸ ਦੇ ਵਿੱਚ ਹੁਣ ਗੱਲ ਕੀ ਹੈ ਕਿ ਕਿਤੇ ਨਾ ਕਿਤੇ ਨੌਲੇਜ ਦੀ ਘਾਟ ਹੁੰਦੀ ਹੈ।
ਹੂੰ
ਹਰ ਬੰਦਾ ਲੁਬਾਣੀਆਂ ਰੀਲਾਂ ਰੀਲਾਂ ਦੇਖਦਾ ਕਿ ਐਂ ਕਰ ਦਿਓ ਜੀ, ਐਂ ਕਰ ਦਿਓ, ਮਿੰਟ 'ਚ ਆਹ ਬਣ ਜੂਗੀ, ਉਹ ਬਣ ਜੂਗੀ।
ਹੂੰ
ਉਹ ਬਹੁਤ ਐਕਸਪਰਟ ਲੋਕਾਂ ਨੇ ਬਣਾਈ ਹੁੰਦੀ ਹੈ ਅਤੇ ਬਹੁਤ ਸਾਰੇ ਪੈਸੇ ਖਰਚ ਹੁੰਦੇ ਆ, ਅਤੇ ਤੁਸੀਂ ਜਦੋਂ ਉਸ ਦੇ ਵਿੱਚ ਵੜਦੇ ਹੋ ਤਾਂ ਤੁਹਾਡੇ ਵੀ ਬਹੁਤ ਸਾਰੇ ਪੈਸੇ ਖਰਚ ਹੋ ਜਾਂਦੇ ਆ ਜੇਕਰ ਤੁਹਾਨੂੰ ਸਮਝ ਨਹੀਂ ਹੈਗੀ, ਅਤੇ ਬਣਦਾ ਕੁਛ ਵੀ ਨਹੀਂ।
ਹੂੰ
ਜਿਹਨੂੰ ਤਾਂ ਸਮਝ ਹੈ, ਜਿਹੜਾ ਤਾਂ ਐਕਸਪਰਟ ਆ, ਉਹ ਬਹੁਤ ਕੁਛ ਬੜਾ ਵਧੀਆ ਇਸਤੇਮਾਲ ਕਰਦਾ। ਮੈਂ ਖੁਦ ਇਸ ਦੇ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਬੜਾ ਮੱਥਾ ਪੇਚੀ ਕੀਤੀ, ਪਰ ਉਸ ਦੇ ਵਿੱਚ ਪੈਸੇ ਹੀ ਗਏ, ਬਣਿਆ ਕੁਛ ਨਹੀਂ। ਕਾਰਨ ਇਹ ਸੀਗਾ ਕਿ ਪ੍ਰੋਪਰ ਨੌਲੇਜ ਨਹੀਂ ਸੀ।
ਪ੍ਰੋਪਰ ਜਾਣ ਮਤਲਬ
ਪ੍ਰੋਪਰ ਨੌਲੇਜ ਹੋਏਗੀ ਤਾਂ ਤੁਸੀਂ ਕੰਮ ਕਰੋ, ਤਾਂ ਹੀ ਇਹਦੇ ਵਿੱਚ ਵੜਨਾ ਚਾਹੀਦਾ, ਅਤੇ ਜੇਕਰ ਨਹੀਂ ਨੌਲੇਜ ਤਾਂ ਪੈਸੇ ਦੀ ਵੀ ਬਰਬਾਦੀ ਹੋਈ, ਸਮੇਂ ਦੀ ਬਰਬਾਦੀ ਹੋਈ ਅਤੇ ਮਾਯੂਸੀ ਇੱਕ ਵੱਖਰੀ ਆ ਗਈ ਕਿ ਯਾਰ ਇਹ ਚੀਜ਼ ਮੈਨੂੰ ਕਰਨੀ ਨਹੀਂ ਆਉਂਦੀ।
ਇੰਸਟਾਗ੍ਰਾਮ ਤੇ ਲਗਾਤਾਰ ਮਤਲਬ ਇਹਦੀਆਂ ਰੀਲਸ ਵੀ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ, ਕਹਿੰਦੇ ਤੁਸੀਂ ਏ ਆਈ ਬਣਾ ਦਿਓ, ਫੋਟੋ ਚੱਕੋ, ਇੱਕ ਬੱਚਾ ਜਿਹੜਾ ਪਹਿਲਾਂ ਮਤਲਬ ਜੰਮਿਆ ਹੁੰਦਾ ਤੁਰਨ ਲੱਗ ਜਾਂਦਾ, ਫਿਰ ਉਹਦੀ ਜਵਾਨੀ ਦਿਖਾਉਂਦੇ, ਬੁਢਾਪਾ ਦਿਖਾ ਦਿੰਦੇ ਨੇ, ਫਿਰ ਕਿਵੇਂ ਉਹ ਜ਼ਿੰਦਗੀ 'ਚ ਉੱਥੇ ਮਤਲਬ ਦੁਨੀਆ ਤੇ ਆਉਂਦਾ, ਫਿਰ ਵਾਪਸ ਚਲਾ ਜਾਂਦਾ।
ਹੂੰ
ਉਹ ਸਾਰੀ ਜੀ ਏ ਆਈ ਬੜੀ ਆਸਾਨ ਜਿਹੀ ਕਰਤੀ। ਮਤਲਬ ਕਹਿੰਦੇ ਇੱਕ ਫਿਲਮ ਦਿਖਾਉਣੀ ਜਾਂ ਇੱਕ ਚੀਜ਼ ਦਿਖਾਉਣੀ, ਇੱਕ ਜਿਵੇਂ ਵਿਆਹ ਦੀ ਗੱਲ ਕਰ ਲਈਏ, ਇੱਕ ਬੱਚੇ ਦੀ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੀ ਸਾਰੀ ਉਹ ਚੀਜ਼ ਦਿਖਾ ਦਿੰਦੇ ਨੇ, ਫਿਰ ਅਖੀਰਲਾ ਦੌਰ ਦਿਖਾ ਲੈਂਦੇ ਨੇ। ਉਹ ਕਿਵੇਂ ਦੇਖਦੇ ਹੋ ਇਹ ਚੀਜ਼ਾਂ? ਮਤਲਬ ਇਨਸਾਨੀਅਤ ਨੂੰ ਜਾਂ ਆਪਾਂ ਕਹਿ ਸਕਦੇ ਹਾਂ ਇਨਸਾਨ ਲਈ ਇਹ ਚੀਜ਼ ਫਾਇਦੇਮੰਦ ਹੈ ਜਾਂ ਮਤਲਬ ਨੁਕਸਾਨਦੇਹ ਹੈ? ਕੀ ਇਨਸਾਨ ਦੀ ਜਗ੍ਹਾ ਲੈ ਸਕਦੀ ਹੈ A I?
ਨਹੀਂ, ਇਨਸਾਨ ਦੀ ਜਗ੍ਹਾ ਕਦੇ ਨਹੀਂ ਲੈ ਸਕਦੀ, ਕਿਉਂਕਿ A I ਨੂੰ ਡਿਵੈਲਪ ਕਰਨ ਵਾਲਾ ਦਿਮਾਗ ਇਨਸਾਨ ਦਾ ਹੈ।
ਹੂੰ
ਇਹਦਾ ਮਤਲਬ ਇਨਸਾਨ ਦਾ ਦਿਮਾਗ A I ਤੋਂ ਉੱਪਰ ਹੈ।
ਹੂੰ
ਠੀਕ ਹੈ, ਇਹ ਇੱਕ ਲਿਮਟਿਡ ਪੋਜੀਸ਼ਨ ਦੇ ਵਿੱਚ ਜਾਂ ਲਿਮਟਿਡ ਸੋਰਸਿਸ ਦੇ ਉੱਤੇ ਕੰਮ ਕਰ ਰਹੀ ਹੈ, ਇਸ ਕਰਕੇ ਇਹ ਤੇਜ਼ੀ ਦੇ ਨਾਲ ਕੰਮ ਕਰਦੀ ਹੈ। ਜਿਹੜੀ ਤੁਸੀਂ ਕਿਹਾ ਵੀਡੀਓਜ਼ ਬਣਾ ਰਹੀ ਹੈ, ਡਿਵੈਲਪ ਕਰ ਰਹੀ ਹੈ, ਉਹੀ ਕਹਿ ਰਿਹਾ ਮੈਂ, ਜਿਹਨੂੰ ਸਮਝ ਹੈ ਉਹ ਤਾਂ ਕਰ ਸਕਦਾ ਇਹਦਾ ਵਧੀਆ ਉਪਯੋਗ, ਜਿਹਨੂੰ ਸਮਝ ਨਹੀਂ ਹੈ ਉਹ ਨੁਕਸਾਨ ਕਰਾਉਂਦਾ।
ਹੂੰ ਹੂੰ
ਫਿਰ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਸ ਦਾ ਮੁੱਖ ਵਿਸ਼ਾ ਸਾਡਾ ਅੱਜ ਇਸ ਪ੍ਰੋਗਰਾਮ ਨੂੰ ਕਰਨ ਦਾ, ਉਹ ਇਹ ਹੈ ਕਿ ਸੁਰੱਖਿਅਤ ਕਿੰਨਾ, ਸਭ ਤੋਂ ਵੱਡਾ ਸਵਾਲ, ਕਿਉਂਕਿ ਅੱਜ ਟ੍ਰੈਂਡ ਹੈ, ਤੁਸੀਂ ਦੇਖੋਗੇ ਬਹੁਤ ਸਾਰੀਆਂ ਲੜਕੀਆਂ ਇੱਕ ਆਪਣੀ ਫੋਟੋ ਪਾਉਂਦੀਆਂ ਨੇ, ਉਹ ਸਾੜੀ ਦੇ ਅਵਤਾਰ ਦੇ ਵਿੱਚ ਉਹਨਾਂ ਦੀ ਇੱਕ ਬਹੁਤ ਖੂਬਸੂਰਤ ਜਿਹੀ ਫੋਟੋ ਬਣ ਕੇ ਆ ਜਾਂਦੀ ਹੈ।
ਹੂੰ
ਕੋਈ ਸੱਠ ਦੇ ਦਸ਼ਕ ਚਲੀ ਜਾ ਰਹੀ ਹੈ, ਕੋਈ ਅੱਸੀ ਦੇ ਦਸ਼ਕ ਦੇ ਵਿੱਚ ਚਲੀ ਜਾ ਰਹੀ ਹੈ, ਪਰ ਉਹ ਇਸ ਗੱਲ ਤੋਂ ਅਣਜਾਣ ਹੈ ਕਿ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ A I ਕੋਲ ਚਲੀ ਗਈ।
ਹੂੰ
ਇਸ ਦਾ ਇੱਕ ਜਿੰਦਾ ਜਾਗਦਾ ਮਿਸਾਲ ਜਿਹੜਾ ਹੈ, ਇੱਕ ਲੜਕੀ ਦੀ ਫੋਟੋ ਬੜਾ ਬਵਾਲ ਕਰ ਰਹੀ ਹੈ ਕਿ ਉਸ ਲੜਕੀ ਨੇ ਆਪਣੀ ਇੱਕ ਫੋਟੋ ਪਾਈ ਜਿਸ ਦੇ ਵਿੱਚ ਉਸਦੇ ਇੱਕ ਬਰਥ ਮਾਰਕ ਸੀ, ਤਿਲ ਸੀ, ਤੇ ਜਦੋਂ ਉਹਨਾਂ ਨੇ ਉਸ ਨੂੰ ਉਸ ਉਸ ਥਾਂ ਤੋਂ ਕੱਪੜੇ ਨੂੰ ਹਟਾਇਆ ਤੇ ਉਹ ਤਿਲ ਵੀ ਨਜ਼ਰ ਆ ਗਿਆ।
ਹੂੰ ਹੂੰ ਉਹ ਕਿੰਨੀ ਵੱਡੀ ਗੱਲ ਹੋ ਗਈ ਜੀ, ਮਤਲਬ ਮਤਲਬ ਬੰਦੇ ਦੀ ਆਪਣੀ ਪਰਸਨਲ ਸਿਕਿਉਰਿਟੀ ਕਹਿ ਸਕਦੇ ਹਾਂ, ਆਪਣੀ ਪਰਸਨਲ ਲਾਈਫ ਵੀ ਉਹ ਜਿਹੜੀ ਉਹ ਵੀ ਸ਼ੇਅਰ ਹੋ ਗਈ ਇੱਕ ਤਰ੍ਹਾਂ ਦੀ, ਮਤਲਬ ਜਿਹੜੀ ਚੀਜ਼ਾਂ ਨਹੀਂ ਕਿਸੇ
ਇਸੇ ਲਈ ਮੈਂ ਤਾਂ ਹਰ ਬੱਚੇ ਨੂੰ, ਹਰ ਲੜਕੀ ਨੂੰ, ਹਰ ਲੜਕੇ ਨੂੰ ਇਹ ਗੱਲ ਜ਼ਰੂਰ ਕਹਾਂਗਾ, ਹਰ ਮਾਤਾ ਨੂੰ, ਹਰ ਭੈਣ ਨੂੰ ਇਹ ਗੱਲ ਜ਼ਰੂਰ ਕਹਾਂਗਾ ਕਿ ਜਿਹੜੀਆਂ ਚੀਜ਼ਾਂ ਜਿਸ ਚੀਜ਼ ਲਈ ਬਣੀਆਂ ਉਸ ਨੂੰ ਉਸ ਦਾ ਇਸਤੇਮਾਲ ਕਰਨਾ ਚਾਹੀਦਾ, ਜਿਨ੍ਹਾਂ ਨੂੰ ਉਸ ਦੀ ਪੂਰੀ ਸਮਝ ਹੈ। ਸਾਨੂੰ ਕੋਈ ਸਮਝ ਨਹੀਂ ਹੈਗੀ, ਅਸੀਂ ਟ੍ਰੈਂਡਿੰਗ ਦੇ ਵਿੱਚ ਆ ਕੇ ਉਸ ਚੀਜ਼ ਨੂੰ ਇੰਸਟਾਲ ਕਰਦੇ ਹਾਂ, ਉਸ ਦੇ ਉੱਤੇ ਕੰਮ ਕਰਨ ਦੀ ਸ਼ੁਰੂਆਤ ਕਰ ਦਿੰਦੇ ਹਾਂ, ਫਿਰ ਅਸੀਂ ਬਾਅਦ ਦੇ ਵਿੱਚ ਸੋਚਦੇ ਹਾਂ ਕਿ ਕਿਵੇਂ ਹੋ ਗਿਆ। ਇਹ ਡਾਟਾ ਵੀ ਸੁਰੱਖਿਅਤ ਨਹੀਂ ਹੈ ਤੁਹਾਡਾ ਤੇ ਤੁਹਾਡੀ ਪਰਸਨਲ ਲਾਈਫ ਜਿਹੜੀ ਆ ਉਹ ਵੀ ਸੁਰੱਖਿਅਤ ਨਹੀਂ ਰਹਿੰਦੀ। ਇਸ ਕਰਕੇ ਇਸ ਤਰ੍ਹਾਂ ਦੇ ਟੂਲ ਦਾ ਕਿਸੇ ਦਾ ਵੀ ਇਸਤੇਮਾਲ ਨਾ ਕਰੋ ਜਿਹਦੀ ਤੁਹਾਨੂੰ ਪ੍ਰੋਪਰ ਜਾਣਕਾਰੀ ਨਾ ਹੋਵੇ, ਪ੍ਰੋਪਰ ਤੁਹਾਨੂੰ ਉਸ ਦੀ ਸਮਝ ਨਾ ਹੋਵੇ, ਪ੍ਰੋਪਰ ਤੁਹਾਡੇ ਕੋਲ ਹੋਵੇ ਨਾ। ਦੇਖੋ, ਕੋਈ ਵੀ ਟੂਲ ਤੁਸੀਂ ਕੋਈ ਵੀ ਟੂਲ ਤੁਸੀਂ ਇਸਤੇਮਾਲ ਕਰਦੇ ਹੋ, ਕੋਈ ਵੀ ਐਪ ਤੁਸੀਂ ਇੰਸਟਾਲ ਕਰਦੇ ਹੋ, ਉਹ ਪੁੱਛਦਾ ਕਿ ਇਹ ਚੀਜ਼ ਨੂੰ ਅਲਾਉ ਕਰਾਂ।
ਹੂੰ
ਉਸ ਦੇ ਵਿੱਚ ਕੀ ਲਿਖਿਆ ਹੁੰਦਾ? ਉਸ ਦੇ ਵਿੱਚ ਲਿਖਿਆ ਹੁੰਦਾ ਕਿ ਮੈਂ ਤੁਹਾਡਾ ਫੋਨ ਦਾ ਡਾਟਾ ਇਸਤੇਮਾਲ ਕਰ ਸਕਦਾ, ਪਰ ਤੁਸੀਂ ਉਹਨੂੰ ਪੜ੍ਹਦੇ ਕਦੇ ਨਹੀਂ, ਤੁਸੀਂ ਅਲਾਉ।
ਸਾਰਾ ਕੁਝ ਇਸਤੇਮਾਲ ਕਰ ਸਕਦਾ। ਬਿਲਕੁਲ ਬਿਲਕੁਲ। ਹੂੰ
ਉਹ ਕਹਿੰਦਾ ਕਿ ਮੈਂ ਤੁਹਾਡੀ ਆਹ ਚੀਜ਼ਾਂ ਇਸਤੇਮਾਲ ਕਰ ਸਕਦਾ, ਅਸੀਂ ਕਹਿੰਦੇ ਅਲਾਉ, ਅਸੀਂ ਪੜ੍ਹਿਆ ਨਹੀਂ।
ਹੂੰ ਹੂੰ
ਮੈਂ ਅੱਜ ਇਸ ਵੀਡੀਓ ਤੋਂ ਬਾਅਦ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਕੋਈ ਵੀ ਐਪ ਡਾਊਨਲੋਡ ਕਰਦੇ ਹੋ, ਉੱਥੇ ਪੜ੍ਹੋ ਵੀ ਉਹ ਕੀ ਲਿਖ ਰਿਹਾ, ਡਿਸਕ੍ਰਿਪਸ਼ਨ ਕੀ ਨੇ ਉਹਦੀਆਂ, ਉਹ ਪੜ੍ਹ ਕੇ ਫਿਰ ਤੁਸੀਂ ਦੱਸੋ ਵੀ ਤੁਸੀਂ ਅਲਾਉ ਕਰਨਾ ਕਿ ਨਹੀਂ।
ਹੂੰ
ਤੁਹਾਡੀ ਲੋਕੇਸ਼ਨ, ਕਿ ਤੁਸੀਂ ਤੁਹਾਡੀ ਲੋਕੇਸ਼ਨ ਮੈਂ ਰੱਖ ਸਕਦਾ ਆਪਣੇ ਕੋਲ, ਅਲਾਉ।
ਹੂੰ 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 ਹੂੰ
ਤੁਹਾਡੀ ਹਿਸਟਰੀ ਮੈਂ ਰੱਖ ਸਕਦਾ, ਅਲਾਉ। ਤੁਹਾਡੀ ਸਟੇਟਮੈਂਟ ਔਰ ਮੈਂ ਰੱਖ ਸਕਦਾ, ਅਲਾਉ।
ਹੂੰ
ਹਰ ਚੀਜ਼ ਨੂੰ ਅਸੀਂ ਟਕ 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 ਚਾਰ ਅਲਾਉ ਕਰਦੇ ਹਾਂ ਤੇ ਉਹ ਐਪ ਇੰਸਟਾਲ ਹੋ ਜਾਂਦੀ ਹੈ।
ਉਹਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰਾਂ ਨਾਲ ਤੁਹਾਡੀਆਂ ਫੋਟੋਆਂ ਹੁੰਦੀਆਂ ਨੇ, ਤੁਹਾਡੇ ਬੱਚਿਆਂ ਨਾਲ, ਤੁਹਾਡੇ ਘਰ ਵਾਲੀ ਨਾਲ, ਤੁਹਾਡੇ ਮਾਂ-ਬਾਪ ਨਾਲ, ਉਹ ਗਲਤ ਯੂਜ਼ ਹੋ ਸਕਦਾ।
ਬਹੁਤ ਸਾਰਾ ਸਾਰਾ ਕੁਝ ਤਾਂ ਹੈ, ਸਾਰਾ ਕੁਝ ਹੈ।
ਜਿਵੇਂ ਇੱਕ ਪਿਕਚਰ ਵੀ ਆਈ ਸੀਗੀ, ਰੋਬੋਟ ਪਿਕਚਰ ਆਈ ਸੀਗੀ, ਜਿਹਦੇ ਵਿੱਚ ਉਹਨੇ ਰੋਬੋਟ ਬਣਾਇਆ ਹੋਇਆ ਸੀਗਾ ਇੱਕ, ਮਤਲਬ ਸ਼ਾਇਦ ਸਾਊਥ ਦੀ ਫਿਲਮ ਸੀਗੀ ਸ਼ਾਇਦ ਜੀ, ਉਹਦੇ ਵਿੱਚ ਨਾ ਉਹ ਕਹਿੰਦੇ ਵੀ ਉਸ ਦੇ ਬੰਦੇ ਵਿੱਚ ਫੀਲਿੰਗਸ ਨਹੀਂ ਹੈਗੀਆਂ ਰੋਬੋਟ ਦੇ ਵਿੱਚ।
ਹੂੰ ਹੂੰ ਹਾਂ, ਰਜਨੀਕਾਂਤ ਸੀ ਉਸ ਦੇ ਵਿੱਚ। ਹੂੰ
ਕੀ ਇਹ ਉਹੀ ਚੀਜ਼ ਕਹਿ ਸਕਦੇ ਹਾਂ ਆਪਾਂ, ਉਹਦਾ ਲੇਟੈਸਟ ਵਰਜਨ ਕਹਿ ਸਕਦੇ ਹਾਂ?
ਉਸ ਦਾ ਸਮਾਲ ਵਰਜਨ ਕਹਿ ਸਕਦੇ ਹਾਂ, ਕਿਉਂਕਿ ਉਹ ਚਲੋ ਇੱਕ ਆਕਾਰ ਸੀ, ਇੱਕ ਬਾਡੀ ਸੀ, ਇੱਕ ਮਤਲਬ ਇੱਕ ਐਪ ਹੈ।
ਲੇਟੈਸਟ ਵਰਜਨ ਦਾ ਇੰਨੇ ਹਜੇ ਲੇਟੈਸਟ ਵਰਜਨ ਆਣੇ ਨੇ ਕਿ ਆਪਾਂ ਸੋਚ ਵੀ ਨਹੀਂ ਸਕਦੇ। ਦੇਖੋ, ਹਰ ਰੋਜ਼ ਨਵਾਂ ਕੁਝ ਆਯਾਤ ਹੋ ਰਿਹਾ। ਜਿਸ ਬੰਦੇ ਨੇ A I develop ਕੀਤਾ ਸੀ, ਉਸਨੇ ਇਹ ਨਹੀਂ ਸੋਚਿਆ ਸੀ ਕਿ ਇੰਨਾ ਡਿਵੈਲਪ ਹੋ ਜਾਏਗਾ, ਪਰ ਜਦੋਂ ਜਦੋਂ ਨਵੀਂ ਚੀਜ਼ ਆਉਂਦੀ ਹੈ, ਉਸ ਦੇ ਵਿੱਚ ਇਨੋਵੇਸ਼ਨਸ ਹੁੰਦੀਆਂ ਰਹਿਣਗੀਆਂ, ਉਹ ਡਿਵੈਲਪ ਹੁੰਦੀ ਚਲੀ ਜਾਊਗੀ। ਹੁਣ ਇਹਦੇ ਵਿੱਚ ਵੱਖ-ਵੱਖ ਚੀਜ਼ਾਂ ਆ ਗਈਆਂ। ਤੁਸੀਂ ਦੇਖੋ, ਚੈਟ ਜੀਪੀਟੀ ਆ ਗਿਆ ਇੱਕ, ਉਸ ਦੇ ਵਿੱਚ ਤੁਸੀਂ ਸਿਰਫ ਆਈਡੀਆ ਲਿਖੋ ਤੇ ਉਹ ਸਕ੍ਰਿਪਟ ਬਣ ਕੇ ਆ ਜਾਂਦੀ ਹੈ। ਬਹੁਤ ਸਾਰੇ ਲੋਕ ਉਹ ਸਕ੍ਰਿਪਟ ਨੂੰ ਇਸਤੇਮਾਲ ਕਰਨ ਲੱਗ ਗਏ। ਮੈਂ ਉਹਨਾਂ ਨੂੰ ਕਹਿੰਦਾ ਕਿ ਉਹ ਸਕ੍ਰਿਪਟ ਤੁਹਾਡੇ ਹਾਲ ਦੇ ਮੁਤਾਬਕ ਨਹੀਂ ਹੈ, ਤੁਹਾਡੀ ਚਾਰ ਲਾਈਨਾਂ ਦੇ ਮੁਤਾਬਕ ਹੈ, ਜੋ ਹਾਲ ਤੁਸੀਂ ਦੇਖਿਆ। ਹੁਣ ਮੈਂ ਆਪਣੀ ਗੱਲ ਕਰਦਾ ਕਿ ਮੈਂ ਇੱਥੇ ਪਾਰਕ ਦੇ ਵਿੱਚ ਖੜਾ, ਮੈਂ ਇੱਥੇ ਦੇਖ ਰਿਹਾ ਕਿ ਆਹ ਪੌਦੇ ਆ, ਇਹ ਉਹ, ਇਹਨਾਂ ਨੂੰ ਦੇਖ ਕੇ ਜਦੋਂ ਮੈਂ ਲਿਖਣਾ ਤੇ ਮੇਰੀ ਭਾਵਨਾ ਤੇ ਮੇਰੀ ਫੀਲਿੰਗਸ ਨਾਲ ਆਉਣਗੀਆਂ। ਤੇ ਜਦੋਂ ਚੈਟ ਜੀਪੀਟੀ ਤੇ ਮੈਂ ਪਾਉਂਗਾ ਇੱਕ ਪਾਰਕ ਦਾ ਦ੍ਰਿਸ਼ ਮੈਨੂੰ ਦਿਓ, ਉਹਨੇ ਚਾਰ ਪੌਦੇ, ਚਾਰ ਕੁ ਫੁੱਲ, ਇੱਕ ਘਾਹ ਬਣਾ ਕੇ ਉਹਨੇ ਮੈਨੂੰ ਉਹ ਆਰਟੀਫੀਸ਼ੀਅਲ ਹੈ।
ਉਹ ਆਰਟੀਫੀਸ਼ੀਅਲ ਹੋਈ ਇੱਕ ਤਰ੍ਹਾਂ ਦੀ।
ਆਰਟੀਫੀਸ਼ੀਅਲ ਤੇ ਜੈਨੂਅਨ ਦੇ ਵਿੱਚ ਬੜਾ ਫਰਕ ਹੁੰਦਾ। ਬਹੁਤ ਸਾਰੇ ਲੋਕ ਜੀਟੀਪੀ ਤੋਂ ਸਕ੍ਰਿਪਟ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਸਕ੍ਰਿਪਟ ਕਾਮਯਾਬ ਨਹੀਂ ਹੋਏਗੀ, ਉਹ ਸਕ੍ਰਿਪਟ ਦੇ ਵਿੱਚ ਕਮੀਆਂ ਰਹਿ ਜਾਣਗੀਆਂ। ਦੇਖੋ ਜੀ, ਮੈਂ ਫਿਰ ਉਹੀ ਗੱਲ ਕਹੂੰਗਾ, ਜਿਹਨੂੰ ਇਸਤੇਮਾਲ ਕਰਨ ਦੀ ਅਕਲ ਹੈ, ਸੈਂਸ ਹੈ, ਸਮਝ ਹੈ, ਮਤਲਬ ਐਕਸਪੀਰੀਅੰਸ ਹੈ, ਉਹ ਜ਼ਰੂਰ ਕਰੇ, ਪਰ ਜਿਹਨੂੰ ਨਹੀਂ ਹੈ ਉਹਦੇ ਲਈ ਬਹੁਤ ਘਾਤਕ ਹੈ। ਮੈਂ ਖਾਸ ਤੌਰ ਤੇ ਲੜਕੀਆਂ ਨੂੰ ਇਹ ਬੇਨਤੀ ਕਰੂੰਗਾ, ਮਾਵਾਂ ਭੈਣਾਂ ਨੂੰ ਇਹ ਬੇਨਤੀ ਕਰੂੰਗਾ, ਧੀਆਂ ਨੂੰ ਬੇਨਤੀ ਕਰੂੰਗਾ ਵੀ ਇਸ ਤੋਂ ਦੂਰ ਰਹੋ ਜਿੰਨਾ ਰਿਹਾ ਜਾ ਸਕਦਾ। ਆਪਣੀ ਪ੍ਰਾਈਵੇਸੀ ਤੁਸੀਂ ਕਿਸੇ ਨਾਲ ਕਿਵੇਂ ਸ਼ੇਅਰ ਕਰ ਸਕਦੇ ਹੋ? ਇਸ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਐਗਜ਼ਾਮਪਲਾਂ ਆਉਣਗੀਆਂ। ਕੋਈ ਵੀ ਚੀਜ਼ ਤੁਸੀਂ ਇਸਤੇਮਾਲ ਕਰਨੀ ਹੈ, ਦੇਖੋ, ਇੱਕ ਬੜਾ ਸਿੰਪਲ ਜਿਹਾ ਫੰਡਾ ਦੱਸਦਾ। ਕੋਈ ਐਪ ਤੁਸੀਂ ਇਸਤੇਮਾਲ ਕਰਨੀ ਹੈ, ਕੋਈ ਤੁਸੀਂ ਸੌਫਟਵੇਅਰ ਇਸਤੇਮਾਲ ਕਰਨਾ, ਕੋਈ ਤੁਸੀਂ ਸ਼ਾਪਿੰਗ ਕਰਨੀ ਹੈ, ਸਭ ਤੋਂ ਪਹਿਲਾਂ ਇੱਕ ਕੰਮ ਜ਼ਰੂਰ ਕਰਿਆ ਕਰੋ, ਉਹਦੇ ਕਮੈਂਟ ਬਾਕਸ ਦੇ ਵਿੱਚ ਜਾਇਆ ਕਰੋ, ਕਿਉਂਕਿ ਜਿਨ੍ਹਾਂ ਨੇ ਇਸਤੇਮਾਲ ਕੀਤੀ ਹੁੰਦੀ ਹੈ, ਇਹ ਵੀ ਤੁਸੀਂ ਚੈੱਕ ਕਰਨਾ ਕਿ ਉਹ ਕਮੈਂਟ ਫੇਕ ਤਾਂ ਨਹੀਂ, ਕਿਤੇ ਪਬਲਿਸਿਟੀ ਦੇ ਲਈ ਤਾਂ ਨਹੀਂ। ਕਮੈਂਟ ਜ਼ਰੂਰ ਚੈੱਕ ਕਰਿਆ ਕਰੋ, ਲੋਕਾਂ ਨੇ ਸਟਾਰ ਦਿੱਤੇ ਹੁੰਦੇ ਆ, ਸਟਾਰ ਜ਼ਰੂਰ ਚੈੱਕ ਕਰਿਆ ਕਰੋ। ਫਿਰ ਉਹਨੂੰ ਪਹਿਲਾਂ ਡੀਪਲੀ ਰਿਸਰਚ ਕਰ ਲਿਆ ਕਰੋ। ਡੀਪਲੀ ਰਿਸਰਚ ਤੋਂ ਬਾਅਦ ਜੇਕਰ ਤੁਸੀਂ ਇਸਤੇਮਾਲ ਕਰੋਗੇ, ਨੁਕਸਾਨ ਦੀ ਗੁੰਜਾਇਸ਼ ਜਿਹੜੀ ਹੈ ਘੱਟ ਜਾਏਗੀ, ਨਹੀਂ ਤਾਂ ਨੁਕਸਾਨ ਤਾਂ ਪੱਕਾ ਹੋਣਾ ਹੀ ਹੋਣਾ। ਡਾਟਾ ਤੁਹਾਡਾ ਚਲਾ ਹੀ ਜਾਣਾ, ਪ੍ਰਾਈਵੇਸੀ ਤੁਹਾਡੀ ਚਲੀ ਹੀ ਜਾਣੀ ਹੈ, ਕਿਉਂਕਿ ਉਹ ਪੁੱਛ ਲੈਂਦੇ ਆ ਤੇ ਅਸੀਂ ਅਲਾਉ ਕਰ ਦਿੰਦੇ ਆ। ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਬਹੁਤ ਸਾਰੇ ਸਕੈਂਡਲ ਹੋ ਰਹੇ ਆ, ਬਹੁਤ ਸਾਰੇ ਸਕੈਂਡਲਸ ਇਸ ਤਰ੍ਹਾਂ ਦੇ ਹੁੰਦੇ ਆ।
ਹਾਂ, ਸਾਈਬਰ ਕ੍ਰਾਈਮ 'ਚ ਅਕਸਰ ਦੇਖਿਆ ਗਿਆ ਕਿ ਮਤਲਬ ਕਿਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਉਹਨਾਂ ਕੋਲ ਕੰਪਲੇਂਟਸ ਜਾਂਦੀਆਂ ਨੇ ਵੀ ਸਾਡਾ ਡਾਟਾ ਹੈਕ ਕਰ ਲਿਆ, ਬੈਂਕ ਅਕਾਊਂਟ ਹੈਕ ਹੋ ਗਿਆ, ਉਸ ਤਰ੍ਹਾਂ, ਕਿਉਂਕਿ ਉਹੀ ਐਪਲੀਕੇਸ਼ਨ ਦੀ ਗੱਲ ਕਰ ਰਹੇ ਨੇ ਆਪਾਂ।
ਬਹੁਤ ਸਾਰੀਆਂ, ਬਹੁਤ ਸਾਰੀਆਂ। ਮੈਂ ਖਾਸ ਤੌਰ ਤੇ A I ਦੀ ਇਸ ਵੈਬਸਾਈਟ ਜਿਹੜੀ ਐਪ ਹੈ ਇਸ ਦੀ ਗੱਲ ਕਰਦਾ, ਜਿਹੜੀ ਤਸਵੀਰਾਂ ਨੂੰ ਪੁਰਾਣੀ ਸਦੀ ਦੇ ਵਿੱਚ ਲੈ ਜਾਂਦੀ ਹੈ, ਤਸਵੀਰਾਂ ਦੇ ਕੱਪੜੇ ਚੇਂਜ ਕਰ ਦਿੰਦੀ ਹੈ, ਤਸਵੀਰਾਂ ਦੇ ਵਿੱਚ ਸਾੜੀ ਪਾ ਦਿੰਦੀ ਹੈ ਉਹ।
ਹਾਂ, ਜਿਵੇਂ ਦੇਖਿਆ, ਇੱਕ ਚੀਜ਼ ਹੋਰ ਵੀ ਦੇਖੀ ਹੈ ਇਹ ਸ਼ਰਮਾ, ਜਿਵੇਂ ਬੰਦੇ ਦੀ ਡੈਥ ਹੋ ਜਾਂਦੀ ਹੈ, ਵਿਆਹ ਦੇ ਵਿੱਚ ਦਿਖਾਇਆ ਗਿਆ ਕਿ ਉਹਦਾ ਫਾਦਰ ਨਹੀਂ ਹੁੰਦਾ ਮੁੰਡਾ ਜਾਂ ਕੁੜੀ ਦਾ, ਉਹ ਨਾਲ ਉਹਦੀ ਵੀਡੀਓਜ਼ ਬਣ ਕੇ, ਉਹਦੀ ਫੋਟੋਜ਼ ਬਣ ਕੇ ਉਹ ਦਿਖਾ ਦਿੰਦੇ ਨੇ। ਇਹ ਵੀ ਚੀਜ਼ਾਂ ਆ ਜਾਂਦੀਆਂ, ਮਤਲਬ ਬੰਦੇ ਦੇਖਿਆ ਕਈ ਵਾਰ
ਇੱਕ ਹੋਰ ਨਵੀਂ ਆ ਗਈ ਨਾ ਜੀ ਹੁਣ, ਇਹ ਵੀ, ਇਹ ਤਾਂ ਥੋੜੀ ਫਿਰ ਚਾਰ ਮਹੀਨੇ ਛੇ ਮਹੀਨੇ ਪੁਰਾਣੀ ਹੋ ਗਈ। ਇੱਕ ਨਵੀਂ ਆ ਗਈ, ਤੁਸੀਂ ਮੈਂ ਖੜਾ ਤੇ ਮੈਂ ਆਪਣੇ ਬਚਪਨ ਦੀ ਫੋਟੋ ਵੀ ਨਾਲ ਡਿਵੈਲਪ ਕਰ ਲੈਣਾ। ਉਹਦੇ ਕੋਲ ਕਿਵੇਂ ਆਈ?
ਹੂੰ
ਕੋਈ ਸੌਫਟਵੇਅਰ ਦੇ ਥਰੂ ਉਹਨੇ ਮੇਰਾ ਬੋਨ ਮੈਰੋ ਥੋੜਾ ਚੈੱਕ ਕੀਤਾ ਜਾਂ ਮੈਨੂੰ ਥੋੜਾ ਦੇਖਿਆ ਵੀ ਉਹਨੇ ਸਕੈਨ ਕੀਤਾ ਤੇ ਉਸ ਨੇ ਇੱਕ ਪੈਰਾਮੀਟਰ ਫਿਕਸ ਕੀਤਾ ਵੀ ਇਹ ਬੰਦੇ ਦਾ ਇਸ ਤਰ੍ਹਾਂ ਦਾ ਆਕਾਰ ਹੈ, ਇਸ ਤਰ੍ਹਾਂ ਦਾ ਹੋਊਗਾ।
ਮਤਲਬ ਸਕੈਨ ਕਰਤਾ ਇੱਕ ਤਰ੍ਹਾਂ ਦਾ।
ਦੇਖੋ, ਜਿਹੜਾ ਸਕੈਲਟਨ ਦੀ ਜਾਂਚ ਕੀਤੀ ਜਾਂਦੀ, ਉਹ ਵੀ ਇਸ ਤਰ੍ਹਾਂ ਹੀ ਕੀਤੀ ਜਾਂਦੀ ਹੈ ਵੀ ਇਹ ਆਕਾਰ ਇਸ ਤਰ੍ਹਾਂ ਦਾ, ਇਹ ਆਕਾਰ ਇਸ ਤਰ੍ਹਾਂ ਦਾ ਤੇ ਇਹ ਬੰਦਾ ਇੰਨੇ ਸਾਲ ਦਾ ਹੋਊਗਾ। ਉਸੇ ਤਰ੍ਹਾਂ ਉਹ ਕੱਢ ਕੇ ਸਾਡੇ ਸਾਹਮਣੇ ਲਿਆ ਦਿੰਦੇ ਆ ਤੇ ਉਹ ਅਸੀਂ ਦੇਖ ਕੇ ਬੜਾ ਖੁਸ਼ ਹੁੰਦੇ ਆ, ਪਰ ਅਸੀਂ ਇਹ ਨਹੀਂ ਦੇਖਦੇ ਵੀ ਉਹਨੇ ਇਹ ਵੀਡੀਓ ਬਣਾਉਣ ਵਾਸਤੇ ਜਾਂ ਫੋਟੋ ਬਣਾਉਣ ਵਾਸਤੇ ਸਾਡਾ ਸਾਰਾ ਡਾਟਾ ਉੱਪਰ ਤੋਂ ਲੈ ਕੇ ਹੇਠਾਂ ਤੱਕ ਜਾਂਚ ਲਿੱਤਾ, ਸਾਰਾ ਡਾਟਾ ਉਸ ਦੇ ਕੋਲ ਚਲਾ ਗਿਆ। ਮੈਂ ਬਾਰ-ਬਾਰ ਬਹੁਤ ਸਾਰੀਆਂ ਇੰਟਰਵਿਊਆਂ ਦੇ ਵਿੱਚ ਕਿਹਾ, ਮੈਂ ਬੱਚਿਆਂ ਨੂੰ ਖਾਸ ਤੌਰ ਤੇ ਟੀਨੇਜਰਸ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਵੀ ਫੋਟੋ, ਜਿਹੜੀ ਵੀ ਵੀਡੀਓ, ਜਿਹੜੀ ਵੀ ਚੀਜ਼ ਤੁਹਾਡੇ ਮੋਬਾਈਲ ਦੇ ਵਿੱਚ ਆ ਗਈ, ਉਸ ਮੋਬਾਈਲ ਦੇ ਵਿੱਚ ਇੰਟਰਨੈਟ ਹੈ, ਤਾਂ ਉਹ ਤੁਹਾਡੀ ਨਹੀਂ ਰਹੀ।
ਉਹ ਤੁਹਾਡੀ ਸੇਫ ਨਹੀਂ ਹੈ। ਇਸ ਕਰਕੇ ਆਪਣੇ ਮੋਬਾਈਲ ਦੇ ਵਿੱਚ ਸਿਰਫ ਉਹ ਫੋਟੋਆਂ ਹੀ ਤੁਸੀਂ ਰੱਖਿਆ ਕਰੋ ਜਿਹੜੀਆਂ ਤੁਸੀਂ ਕਿਸੇ ਨੂੰ ਦਿਖਾ ਸਕਦੇ ਹੋ, ਜਿਹੜੀਆਂ ਸ਼ੇਅਰ ਕਰ ਸਕਦੇ ਹੋ।
ਪਰ ਲੋਕ ਤਾਂ ਪਰਸਨਲ ਲਾਈਫ ਆਪਣੀ ਕਹਿੰਦੇ ਨੇ, ਬੈੱਡਰੂਮ ਤੱਕ ਦੀਆਂ ਵੀਡੀਓਜ਼ ਸ਼ੇਅਰ ਕਰੀ ਜਾਂਦੇ ਨੇ, ਬੈਠੇ ਆਪਣੇ ਘਰ ਵਾਲੀ ਨਾਲ, ਬੱਚਿਆਂ ਨਾਲ ਸ਼ੇਅਰ ਕਰੀ ਜਾਂਦੇ ਨੇ, ਉਹਦਾ ਨੁਕਸਾਨ ਵੀ ਹੋ ਸਕਦਾ ਮਤਲਬ।
ਉਹਦਾ ਹੁੰਦਾ ਹੈ ਜੀ, ਬਹੁਤ ਸਾਰੇ ਲੋਕਾਂ ਨੂੰ ਉਹਦਾ ਨੁਕਸਾਨ ਹੋਇਆ। ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਲੀਕ ਹੁੰਦੀਆਂ, ਜਿਹੜੀ ਵੀਡੀਓਜ਼ ਅਸੀਂ ਉੱਤੇ ਗੱਲ ਵੀ ਨਹੀਂ ਕਰਦੇ ਅਸੀਂ, ਜਿਹੜੀਆਂ ਲੀਕ ਹੋ ਜਾਂਦੀਆਂ। ਤੁਸੀਂ ਇਹ ਦੇਖੋ, ਪੰਜਾਬ ਦੀ ਵੀਡੀਓ ਕੇਰਲ ਦੇ ਵਿੱਚ ਰਿਲੀਜ਼ ਹੁੰਦੀ ਹੈ, ਕੇਰਲ ਕਰਨਾਟਕਾ ਦੀ ਪੰਜਾਬ ਦੇ ਵਿੱਚ ਹੁੰਦੀ ਹੈ, ਕਿਤੇ ਹੋਰ ਦੀ ਕਿਸੇ ਹੋਰ ਸੂਬੇ 'ਚ ਹੁੰਦੀ ਹੈ।
ਹੂੰ ਹੂੰ
ਮਤਲਬ ਇਸ ਲੋਕ ਇਸ ਥਾਂ ਤੇ ਨਹੀਂ ਦੇਖ ਸਕਦੇ, ਦੂਜੀ ਥਾਂ ਤੇ ਦੇਖ ਸਕਦੇ। ਕੀ ਇਹ ਪੋਸੀਬਲ ਹੈ ਵੀ ਇੱਕ ਲੜਕਾ ਲੜਕੀ ਅਗਰ ਕਿਤੇ ਬੈਠੇ ਆ, ਪਾਰਕ ਦੇ ਵਿੱਚ ਘੁੰਮਣ ਗਏ ਆ, ਉਹਨਾਂ ਨੇ ਕੋਈ ਕਿਸ ਕੀਤਾ ਜਾਂ ਕੁਝ ਕੀਤਾ, ਉਹਨਾਂ ਨੇ ਵੀਡੀਓ ਬਣਾ ਲਈ, ਕੀ ਉਹ ਆਪ ਲੀਕ ਕਰਨਗੇ?
ਹੂੰ ਬਿਲਕੁਲ ਨਹੀਂ।
ਨਹੀਂ, ਉਹ ਕਿਤੇ ਨਾ ਕਿਤੇ ਲੀਕ, ਹਾਂ, ਉਹ ਕਿਤੇ ਨਾ ਕਿਤੇ ਲੀਕ ਤਾਂ ਹੁੰਦੀ ਹੈ, ਫਿਰ ਉਹ ਡਾਟਾ ਚੋਰੀ ਹੁੰਦਾ।
ਉਹ ਤਾਂ ਆਪਣੇ ਪਰਸਨਲ ਆਪਣੇ ਉਹਦੇ ਲਈ ਰੱਖ ਰਹੇ ਨੇ। ਹੂੰ
ਉਹ ਚੋਰੀ ਦੇ ਡਾਟੇ ਦਾ ਹੀ ਰੌਲਾ ਹੈ। ਜੇਕਰ ਤੁਸੀਂ ਕੋਈ ਵੀ ਚੀਜ਼ ਆਪਣੇ ਮੋਬਾਈਲ ਦੇ ਵਿੱਚ ਖਿੱਚਦੇ ਹੋ, ਚਾਹੇ ਉਹ ਵੀਡੀਓ, ਚਾਹੇ ਫੋਟੋ ਹੈ, ਚਾਹੇ ਮੈਸੇਜਿੰਗ ਹੈ, ਉਹ ਤੁਹਾਡੀ ਨਹੀਂ ਹੈ, ਉਹ ਸੇਫ ਨਹੀਂ ਹੈ, ਉਹ ਸੁਰੱਖਿਅਤ ਨਹੀਂ ਹੈ।
ਹੂੰ
ਇਸ ਕਰਕੇ ਮੋਬਾਈਲ ਨੂੰ, ਇਹਨਾਂ ਚੀਜ਼ਾਂ ਨੂੰ ਓਨਾ ਇਸਤੇਮਾਲ ਕਰੋ ਜਿੰਨਾ ਤੁਸੀਂ ਇਹਨਾਂ ਦਾ ਸਤ ਉਪਯੋਗ ਕਰ ਸਕੋ, ਜਿੰਨਾ ਤੁਸੀਂ ਇਹਨਾਂ ਤੋਂ ਲਾਹਾ ਲੈ ਸਕੋ, ਬਲਕਿ ਇਹਨਾਂ ਦੇ ਤੁਸੀਂ ਗੁਲਾਮ ਨਾ ਬਣੋ। ਇਸ ਕਰਕੇ ਮੈਂ ਕਹਿੰਦਾ, ਗੇਮਿੰਗ ਦੇ ਵਿੱਚ ਤੁਸੀਂ ਦੇਖੋ ਬੱਚੇ ਲੱਖਾਂ ਰੁਪਈਆ ਹਾਰ ਗਏ, ਲੱਖਾਂ ਰੁਪਈਆ ਹਾਰ ਜਾਂਦੇ ਬੱਚੇ, ਮਾਪੇ ਨੂੰ ਉਦੋਂ ਪਤਾ ਲੱਗਦਾ ਜਦੋਂ ਅਕਾਊਂਟ ਖਾਲੀ ਹੋ ਜਾਂਦਾ, ਕਿਉਂਕਿ ਅਕਾਊਂਟ ਜੁੜਿਆ ਹੋਇਆ ਇਹਦੇ ਨਾਲ।
ਹੂੰ ਹੂੰ ਹੂੰ
ਤੇ ਗਲਤੀ ਦੇਖੋ, ਜੁੜੇ ਹੋਏ ਅਕਾਊਂਟ ਵਾਲਾ ਮੋਬਾਈਲ ਅਸੀਂ ਬੱਚੇ ਦੇ ਹੱਥ 'ਚ ਫੜਾਤਾ, ਉਹਨੂੰ ਪਤਾ ਹੀ ਨਹੀਂ ਲੱਗਿਆ ਆਨਲਾਈਨ ਗੇਮ ਖੇਡ ਰਿਹਾ ਵੀ ਇਸ ਗੇਮ ਦੇ ਵਿੱਚ ਪੈਸੇ ਜਾ ਰਹੇ।
ਹੂੰ
ਇੱਕ ਤੁਸੀਂ ਦੇਖਿਆ ਹੋਣਾ ਚੰਡੀਗੜ੍ਹ ਦੇ ਨੇੜੇ ਦੀ ਖਬਰ ਸੀਗੀ, ਚੌਦਾਂ ਲੱਖ ਰੁਪਇਆ ਹਾਰ ਗਿਆ।
ਹੂੰ
ਹੁਣ ਇੱਕ ਪਿੱਛੇ ਜੇ ਖਬਰ ਹੈ ਕਿ ਤੇਰਾਂ ਲੱਖ ਰੁਪਏ ਪਿਓ ਨੇ ਪਲਾਟ ਵੇਚ ਕੇ ਚੌਦਾਂ ਲੱਖ ਰੁਪਇਆ ਅਕਾਊਂਟ 'ਚ ਜਮ੍ਹਾਂ ਕਰਾਇਆ, ਤੇਰਾਂ ਲੱਖ ਰੁਪਏ ਬੱਚੇ ਨੇ ਉਡਾਤਾ।
ਅਰੇ ਜੀ ਜੀ।
ਹੁਣ ਬੱਚੇ ਨੂੰ ਕੀ ਕਹਿ ਲੂਗਾ?
ਹੂੰ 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 ਹੂੰ
ਮਤਲਬ ਇਹ ਚੀਜ਼ਾਂ ਦਾ ਜਿੱਥੇ ਫਾਇਦਾ ਹੈ ਉੱਥੇ ਨੁਕਸਾਨ ਵੀ ਬੜਾ, ਸੰਭਾਲ ਕੇ ਵਰਤਣ ਵਾਲੀਆਂ ਚੀਜ਼ਾਂ ਨੇ, ਇਸ ਕਰਕੇ ਇਹਨਾਂ ਨੂੰ ਸੰਭਾਲ ਕੇ ਵਰਤਣਾ ਚਾਹੀਦਾ।
A I ਦੀ ਦੇਖਿਆ ਇੱਕ ਡਾਕਟਰਸ ਲਈ ਵੀ ਕਹਿੰਦੇ ਆ ਕਿ ਜਿਵੇਂ ਡਾਕਟਰ ਹਸਪੀਟਲ ਦੇ ਵਿੱਚ ਹੁੰਦੇ ਨੇ, ਆਪਰੇਸ਼ਨ ਕਰਦੇ ਨੇ, ਤਾਂ ਉਹਦੇ ਵਿੱਚ ਕਹਿੰਦੇ A I ਬੜੀ ਆਸਾਨ ਹੋ ਗਈਆਂ ਚੀਜ਼ਾਂ, ਕਿਉਂਕਿ ਉਹ ਟਰਾਂਸਪੇਰੈਂਟ ਸਾਰੀ ਬਾਡੀ ਅੰਦਰੋਂ ਚੈੱਕ ਦੇਖ ਲੈਂਦੇ ਨੇ ਖੜੇ ਖੜੇ ਉਹ, ਮਤਲਬ ਮਸ਼ੀਨਸ ਦੇ ਜ਼ਰੀਏ ਉਹਦੇ ਜਿਹੜੀਆਂ ਹੱਡੀਆਂ ਵੀ ਜੁੜ ਜਾਂਦੀਆਂ ਨੇ ਅੰਦਰੋਂ, ਕੋਈ ਜਿਵੇਂ ਪਹਿਲਾਂ ਰੋਡਸ ਪੈਂਦੀਆਂ ਸੀ, ਉਹ ਚੀਜ਼ਾਂ ਵੀ ਬੜੀਆਂ ਆਸਾਨ ਹੋ ਗਈਆਂ।
ਹੂੰ
ਟੀਚਰਸ ਵੀ ਜਦੋਂ ਪੜ੍ਹਾਉਂਦੇ ਨੇ ਕਹਿੰਦੇ ਬੜੀ ਆਸਾਨ ਹੋ ਗਈ ਹੈ ਸਟੱਡੀ ਕਰਨੀ A I ਦੇ ਥਰੂ। ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਵੀ?
ਮੈਂ ਤਾਂ ਪਹਿਲਾਂ ਹੀ ਕਿਹਾ ਨਾ ਜੀ ਰੰਧਾਵਾ ਸਾਹਿਬ, ਮੈਂ ਤਾਂ ਪਹਿਲਾਂ ਹੀ ਕਿਹਾ, ਜਿਹੜਾ ਬੰਦਾ ਸਤਉਪਯੋਗ ਕਰੂਗਾ ਉਹਦੇ ਲਈ ਫਾਇਦੇਮੰਦ ਹੈ, ਜਿਹੜਾ ਸਹੀ ਟੈਕਨੋਲੋਜੀ ਨੂੰ ਸਹੀ ਥਾਂ ਤੇ ਸਹੀ ਦਿਸ਼ਾ ਦੇ ਵਿੱਚ ਇਸਤੇਮਾਲ ਕਰੇਗਾ ਉਹਦੇ ਲਈ ਫਾਇਦੇਮੰਦ ਹੈ, ਜਿਹੜਾ ਬਿਨਾਂ ਸਮਝੇ ਇਸਤੇਮਾਲ ਕਰੇਗਾ।
ਹਾਂ,
ਇਹ ਤਾਂ ਉਹ ਚੀਜ਼ ਹੈ ਕਿ ਇੱਕ ਤੀਰ ਕਮਾਨ ਹੈ, ਜੇਕਰ ਤੀਰ ਕਮਾਨ ਕੋਈ ਨਿਸ਼ਾਨਚੀ ਚਲਾਉਂਦਾ ਤਾਂ ਉਹ ਵਿਨਰ ਹੁੰਦਾ, ਜੇਕਰ ਕੋਈ ਬਿਨਾਂ ਨਿਸ਼ਾਨੇ ਵਾਲਾ ਚਲਾਉਂਦਾ ਤਾਂ ਉਹ ਐਕਸੀਡੈਂਟ ਦਾ ਕਾਰਨ ਵੀ ਬਣ ਜਾਂਦਾ। ਇਸੇ ਤਰ੍ਹਾਂ ਕੋਈ ਕਾਰ ਹੈ, ਜਿਹੜਾ ਸਿੱਖਿਆ ਹੋਇਆ ਬੰਦਾ ਚਲਾ ਰਿਹਾ ਤਾਂ ਉਹਦੀ ਮੰਜ਼ਿਲ ਤੱਕ ਪਹੁੰਚਾ ਰਹੀ ਹੈ, ਜਿਹੜਾ ਨੌ ਸਿੱਖਿਆ ਕਾਰ ਚਲਾਊਗਾ ਜਾਂ ਗਲਤ ਤਰੀਕੇ ਨਾਲ ਕਾਰ ਚਲਾਊਗਾ ਉਹ ਐਕਸੀਡੈਂਟ 'ਚ ਆਪ ਵੀ ਮਰੂਗਾ, ਲੋਕਾਂ ਨੂੰ ਵੀ ਮਾਰੂਗਾ।
ਬਿਲਕੁਲ।
ਇਸ ਕਰਕੇ ਜਿਹੜੀ ਸਹੀ ਥਾਂ ਦੇ ਉੱਤੇ ਸਹੀ ਚੀਜ਼ ਦਾ ਸਹੀ ਇਸਤੇਮਾਲ ਹੋਏਗਾ ਤਾਂ ਉਹ ਵਧੀਆ ਰਹੂਗੀ, ਜਿਹੜਾ ਸਹੀ ਇਸਤੇਮਾਲ ਨਹੀਂ ਕਰੇਗਾ ਉਹ ਤੇ ਮਾੜੀ ਰਹੂਗੀ। ਬਸ ਸੁਰੱਖਿਆ ਦਾ ਖਿਆਲ ਰੱਖਣਾ ਲਾਜ਼ਮੀ ਹੈ ਕਿ ਤੁਸੀਂ ਸੁਰੱਖਿਅਤ ਹੋ, ਉਸ ਬਾਰੇ ਪੜ੍ਹੋ ਜ਼ਰੂਰ। ਦੇਖੋ, ਟਾਈਮ ਦੇਣਾ ਪੈਂਦਾ ਜਦੋਂ ਤੁਸੀਂ ਕੋਈ ਐਪ ਡਾਊਨਲੋਡ ਕਰ ਰਹੇ ਹੋ ਨਾ, ਟਕਾ ਟਕ ਟਕਾ ਟਕ ਅਲਾਓ ਕਰਦੇ ਹੋ, ਉਸ ਨੂੰ ਸਮਾਂ ਦਿਓ, ਉਹਨੂੰ ਪੜ੍ਹੋ, ਠਹਿਰਾਵ ਲਿਆ ਕੇ ਉਹਨੂੰ ਇਸਤੇਮਾਲ ਕਰੋ।
ਹੂੰ
ਜਿਹੜੇ ਮੈਂ ਸਟਾਰਸ ਦੀ ਜਾਂ ਕਮੈਂਟਸ ਦੀ ਗੱਲ ਕੀਤੀ ਹੈ ਉਹ ਵੀ ਜ਼ਰੂਰ ਚੈੱਕ ਕਰ ਲਿਆ ਕਰੋ, ਦੋ ਚਾਰ ਮਿੰਟ ਲੱਗਣੇ ਆ। ਜਿਹੜੀ ਜਿਹੜੀ ਤੁਸੀਂ ਮਤਲਬ ਐਪ ਹੁਣ ਡਾਊਨਲੋਡ ਕਰਨੀ, ਪੰਜ ਮਿੰਟ ਬਾਅਦ ਹੋ ਜੂਗੀ।
ਪਰ ਇਸਤੇਮਾਲ ਉਹਦਾ ਫਿਰ ਸਹੀ ਹੋਊਗਾ।
ਬਸ ਉਹੀ ਦੇਖ ਕੇ ਫਾਇਦਾ ਦੇਖਦੇ ਨੇ ਵੀ ਫਟਾਫਟ ਹੋ ਗਈ ਹੈ ਨਾਲ।
ਜੀ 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 ਟਾਈਮ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹਾਂ, ਉਹ ਨਹੀਂ ਕਰਨੀ ਚਾਹੀਦੀ।
ਜੀ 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 ਬਿਲਕੁਲ। ਜੀ, ਸ਼ੁਕਰੀਆ।
ਜੀ, ਬਹੁਤ ਬਹੁਤ ਸ਼ੁਕਰੀਆ।
ਤਾਂ ਜੇ ਇੰਟੈਲੀਜੈਂਸ ਜਿਹੜੀ ਗੱਲ ਕੀਤੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ, ਇਹ ਗੱਲ ਦਾ ਤੁਹਾਨੂੰ ਪੂਰੀ ਜਿਹਦੇ ਬਾਰੇ ਥੋੜੀ ਹੋਰ ਜਾਣਕਾਰੀ ਦੇਣਾ। ਜੌਨ ਮੈਕ ਕੈਥਰੀਨ ਸੀਗੇ, ਉੱਨੀ ਸੌ ਛਪੰਜਾ ਦੇ ਵਿੱਚ ਇਹਦਾ ਪਹਿਲੀ ਵਾਰ ਇਹਦਾ ਨਾਮ ਜਿਹੜਾ ਸਾਹਮਣੇ ਆਇਆ ਸੀਗਾ। ਇਸ ਦਾ ਫਾਇਦਾ ਜਿਹੜਾ ਹੈਗਾ ਪ੍ਰੋਫੈਸ਼ਨਲ ਲੋਕਾਂ ਨੂੰ ਬਹੁਤ ਜ਼ਿਆਦਾ ਹੋਇਆ, ਜਿਵੇਂ ਸੀਏਜ਼ ਹੋ ਗਏ, ਚਾਰਟਰਡ ਅਕਾਊਂਟੈਂਟ ਨੇ, ਆਪਣੇ ਡਾਕਟਰਸ ਹੋ ਗਏ, ਹੋਰ ਕਾਫੀ ਜਿਹੜੇ ਜਿਹੜੇ ਇਸ ਫੀਲਡ ਦੇ ਵਿੱਚ ਲੋਕ ਨੇ, ਉਹਨਾਂ ਨੂੰ ਇਸ ਚੀਜ਼ ਦਾ ਬੜਾ ਫਾਇਦਾ ਹੋਇਆ। ਪਰ ਕਾਫੀ ਲੋਕ ਜਿਹੜੇ ਹੈਗੇ ਨੇ ਇਸ ਦਾ ਗਸਤ ਗਲਤ ਇਸਤੇਮਾਲ ਵੀ ਕਰਦੇ ਨਜ਼ਰ ਆ ਰਹੇ ਨੇ, ਜਿਸ ਦਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਵੀ ਝੱਲਣਾ ਪੈਂਦਾ, ਕਿਉਂਕਿ ਕਈ ਵਾਰ ਲੋਕ ਆਪਣੀਆਂ ਪਰਸਨਲ ਵੀਡੀਓਜ਼ ਵੀ ਜਿਹੜੀਆਂ ਆਪਣੇ ਮੋਬਾਈਲ ਦੇ ਵਿੱਚ ਆਪਾਂ ਜਿਹੜੀਆਂ ਹੁੰਦੀਆਂ ਨੇ ਉਹ ਕੈਦ ਕਰ ਲੈਂਦੇ, ਕਿਉਂਕਿ ਆਪਣੇ ਉਹ ਪਲ ਹੁੰਦੇ ਨੇ ਜਿਹੜੇ ਆਪਾਂ ਆਪਣੇ ਲਈ ਸਾਂਭ ਕੇ ਰੱਖਦੇ ਹਾਂ, ਪਰ ਉਹ ਜਦੋਂ ਐਪਲੀਕੇਸ਼ਨ ਡਾਊਨਲੋਡ ਕਰਦੇ ਹਾਂ ਤਾਂ ਉਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਹਾਡੀਆਂ ਉਹਨਾਂ ਐਪਲੀਕੇਸ਼ਨਸ ਵਾਲੇ ਜਿਹੜੇ ਉੱਥੇ ਬੈਠੇ ਨੇ ਉਹਨਾਂ ਲੋਕਾਂ ਕੋਲ ਪਹੁੰਚ ਜਾਂਦੀਆਂ, ਜਿਨ੍ਹਾਂ ਦਾ ਉਹ ਗਲਤ ਇਸਤੇਮਾਲ ਕਰ ਸਕਦੇ ਨੇ।